ਅਕਸਰ ਹੀ ਕਿਹਾ ਜਾਂਦਾ ਹੈ ਕਿ ਸਿਆਸਤ ਇੱਕ ਅਜਿਹਾ ਕਿੱਤਾ ਹੈ ਜਿੱਥੇ ਗਧੇ ਨੂੰ ਵੀ ਲੋੜ ਪੈਣ ਦੇ ਉੱਤੇ ਬਾਪ ਬਣਾਉਣਾ ਪੈਂਦਾ ਹੈ ਤੇ ਅਜਿਹਾ ਹੀ ਕੁਝ ਹੋ ਰਿਹਾ ਹੈ ravneetbittu ਦੇ ਨਾਲ। ਇੱਕ ਸਮਾਂ ਸੀ ਜਦੋਂ ravneetbittu ਦਾ ਕਹਿਣਾ ਸੀ ਕਿ ਮੈਂ ਤਾਂ ਬੀਜੇਪੀ ਦੀ ਮਕਾਨ ਤੇ ਨਹੀਂ ਜਾਂਦਾ, ਤੇ ਅੱਜ ਇੱਕ ਸਮਾਂ ਜਦੋਂ ravneetbittu ਕੁਝ ਸਮਾਂ ਪਹਿਲਾਂ ਬੀਜੇਪੀ 'ਚ ਸ਼ਾਮਲ ਹੁੰਦੇ ਆ ਤੇ ਬੀਜੇਪੀ 'ਚ ਸ਼ਾਮਲ ਹੋਣ ਦੇ ਮਗਰੋਂ ਅੱਜ ਜਗ੍ਹਾ ਜਗ੍ਹਾ ਦੇ ਉੱਤੇ ravneetbittu ਦਾ ਵਿਰੋਧ ਵੀ ਹੋ ਰਿਹਾ ਹੈ ਤੇ ਨਾਲ ਹੀ ਚੋਣਾਂ ਤੋਂ ਪਹਿਲਾਂ ravneetbittu ਦੇ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਪ੍ਰਚਾਰ ਦੇ ਦੌਰਾਨ ਤੁਸੀਂ ਦੇਖਿਆ ਹੋਵੇਗਾ ਕਿ ravneetbittu ਦਾ ਜਿਹੜਾ ਹੈਗਾ ਤਿੱਖਾ ਤੇ ਕਰੜਾ ਵਿਰੋਧ ਕੀਤਾ ਜਾ ਰਿਹਾ। ਲੋਕਾਂ ਦੇ ਵੱਲੋਂ ਉਸ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਗਲੀਆਂ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ, ਜਿਸ ਤੋਂ ਬਾਅਦ ਹੁਣ ravneetbittu ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ, ਕਿਉਂਕਿ ਜੇਕਰ ਲੋਕਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਵੜਨ ਹੀ ਨਹੀਂ ਦਿੱਤਾ ਜਾਏਗਾ ਤਾਂ ਪੂਰੀ ਪੂਰੀ ਆਸ ਹੈ ਕਿ ravneetbittu ਨੂੰ ਵੋਟਾਂ ਨਹੀਂ ਪੈਣਗੀਆਂ, ਜਿਸ ਤੋਂ ਬਾਅਦ ravneetbittu ਨੂੰ ਹੁਣ ਆਪਣੀ ਕਰਾਰੀ ਹਾਰ ਨਜ਼ਰ ਆ ਰਹੀ ਹੈ। ਤੇ ਇਸੇ ਦੌਰਾਨ ravneetbittu ਆਪਣੀ ਕਰਾਰੀ ਹਾਰ ਦੇਖਣ ਦੇ ਮਗਰੋਂ ਬੁਖਲਾ ਚੁੱਕਿਆ। ਬੁਖਲਾਹਟ ਦੇ ਵਿੱਚ ਆ ਕੇ ravneetbittu ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਤੇ ਐਵੇਂ ਹੀ ਆਵਾ ਤਾਵਾ ਜੋ ਹੈ ravneetbittu ਬੋਲਦਾ ਨਜ਼ਰ ਆ ਰਿਹਾ। ਇਹ ਵੱਡਾ ਬਿਆਨ ਅਸੀਂ ਨਹੀਂ ਦੇ ਰਹੇ, ਬਿਆਨ ਦਿੱਤਾ ਹੈ ਲੋਕਾਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ravneetbittu ਦਾ ਇਸ ਕਦਰ ਵਿਰੋਧ ਹੋ ਰਿਹਾ ਹੈ ਕਿ ਉਸ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ ਤੇ ਹਾਰ ਤੋਂ ਬਾਅਦ ravneetbittu ਪੂਰੀ ਤਰ੍ਹਾਂ ਦੇ ਨਾਲ ਬੁਖਲਾ ਚੁੱਕਿਆ। ਦੱਸਦੀ ਤੁਹਾਨੂੰ ਕਿ ravneetbittu ਦੇ ਵੱਲੋਂ ਕਿਸਾਨਾਂ ਨੂੰ ਲੈ ਕੇ, ਨੌਜਵਾਨ ਮੁੰਡਿਆਂ ਨੂੰ ਲੈ ਕੇ ਇਸ ਕਦਰ ਬਿਆਨ ਦਿੱਤਾ ਗਿਆ ਹੈ ਜਿਸ ਨੂੰ ਸੁਣ ਕੇ ਤੁਹਾਡੇ ਵੀ ਅੰਦਰ ਇਸ ਕਦਰ ਗੁੱਸਾ ਪੈਦਾ ਹੋ ਜਾਏਗਾ ਤੇ ਤੁਸੀਂ ਵੀ ਸੋਚੋਗੇ ਕਿ ਕੀ ਸੱਚਮੁੱਚ ਪੰਜਾਬ ਦਾ ਲੀਡਰ ਅਜਿਹਾ ਵੀ ਹੋ ਸਕਦਾ ਹੈ। ravneetbittu ਦਾ ਕਹਿਣਾ ਹੈ ਕਿ ਜਿਹੜੇ ਵੀ ਕਿਸਾਨ ਤੇ ਨੌਜਵਾਨ ਮੇਰਾ ਵਿਰੋਧ ਕਰ ਰਹੇ ਨੇ, ਮੈਂ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਡਿਬਰੂਗੜ੍ਹ ਦੇ ਵਿੱਚ ਭੇਜ ਦੇਵਾਂਗਾ। ਜੀ ਹਾਂ, ਡਿਬਰੂਗੜ੍ਹ ਜੇਲ੍ਹ ਦੀ ਗੱਲ ਹੋ ਰਹੀ ਹੈ, ਉਹੀ ਜੇਲ੍ਹ ਹੈ ਜਿੱਥੇ ਇਸ ਵੇਲੇ ਅੰਮ੍ਰਿਤਪਾਲ ਸਿੰਘ ਬੰਦ ਹੈ। ਡਿਬਰੂਗੜ੍ਹ ਅਸਾਮ ਦੀ ਜੇਲ੍ਹ ਹੈ ਜਿੱਥੇ ਅੰਮ੍ਰਿਤਪਾਲ ਆਪਣੇ ਬਾਕੀ ਤਮਾਮ ਸਾਥੀਆਂ ਦੇ ਸਮੇਤ ਬੰਦ ਹੈ। ਤੇ ਹੁਣ ravneetbittu ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਮੇਰਾ ਵਿਰੋਧ ਕਰਨ ਵਾਲਿਆਂ ਦੀਆਂ ਤਸਵੀਰਾਂ ਮੈਂ ਖਿਚਵਾ ਕੇ ਰੱਖੀਆਂ, ਮੇਰੇ ਕੋਲ ਸਾਰਾ ਰਿਕਾਰਡ ਹੈ, ਮੇਰੇ ਕੋਲ ਸਾਰੀਆਂ ਤਸਵੀਰਾਂ ਹੈ ਤੇ ਜਲਦ ਹੀ ਸਾਰੇ ਦੇ ਸਾਰੇ ਜਿਹੜੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਣਗੇ। ਤੇ
ਆ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ।
ਸਵਾਲ ਖੜੇ ਹੋ ਰਹੇ ਨੇ ਕਿ ਕੀ ਪੰਜਾਬ ਦੇ ਲੀਡਰ ਇਸ ਕਦਰ ਬੁਖਲਾ ਜਾਣਗੇ ਕਿ ravneetbittu ਦਾ ਬਿਆਨ ਸੁਣਨ ਦੇ ਮਗਰੋਂ ਉਹ ਆਮ ਲੋਕਾਂ ਨੂੰ ਤੇ ਕਿਸਾਨਾਂ ਨੂੰ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਗੇ? ਇਸ ਦਾ ਜਵਾਬ ਤੁਸੀਂ ਦੇਣਾ ਹੈ। ਤੁਹਾਨੂੰ ਕੀ ਲੱਗਦਾ ਹੈ ਪੰਜਾਬ ਦੇ ਲੀਡਰਾਂ ਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੈ? ਬਿੱਟੂ ਦਾ ਬਿਆਨ ਪੂਰਾ ਸੁਣ ਲੈਂਦੇ ਹਾਂ।
ਆ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ? ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਲਾ ਲਿਆ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ।
ਉੱਥੇ ਜੇਕਰ ravneetbittu ਦੇ ਇੱਕ ਬਿਆਨ ਦੀ ਗੱਲ ਕਰੀਏ, ਯਾਨੀ ਕਿ ਸਿੱਧੇ ਤੌਰ ਤੇ ਇੱਥੇ ਕਿਹਾ ਜਾ ਸਕਦਾ ਹੈ ਕਿ ravneetbittu ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਟੈਂਡ ਨਹੀਂ। ਇਹ ਗੱਲ ਵੀ ਅਸੀਂ ਨਹੀਂ ਕਹੀ, ਇਹ ਗੱਲ ਕਹੀ ਹੈ ਲੋਕਾਂ ਨੇ ਕਿ ਸਾਈਕਲ ਦੇ ਤਾਂ ਸਟੈਂਡ ਹੁੰਦੇ ਨੇ, ravneetbittu ਦਾ ਤਾਂ ਕੋਈ ਸਟੈਂਡ ਹੀ ਨਹੀਂ। ਇੱਕ ਸਮਾਂ ਸੀ ਜਦੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇ ਦੌਰਾਨ ravneetbittu ਨੇ ਗੁੱਸੇ ਦੇ ਵਿੱਚ ਆ ਕੇ ਕਿਹਾ ਸੀ ਕਿ ਮੈਂ ਤਾਂ ਬੀਜੇਪੀ ਦੀ ਮਕਾਨ ਤੇ ਨਾ ਜਾਵਾਂ ਤੇ ਫਿਰ ਮੈਂ ਬੀਜੇਪੀ ਵਾਲਿਆਂ ਦੇ ਨਾਲ ਮੋਹ ਕਿਸ ਕਦਰ ਰੱਖ ਸਕਦਾ। ਤੇ ਹੁਣ ਉਹ ਕੀ ਸਮਾਂ ਕਿ ravneetbittu ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੁੰਦਾ ਤੇ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਮਗਰੋਂ ravneetbittu ਦੇ ਵੱਲੋਂ ਜਿਹੜਾ ਹੈਗਾ ਚੋਣ ਲੜਨ ਦੀ ਤਿਆਰੀ ਕਰ ਲਈ ਗਈ, ਨਾਮਜ਼ਦਗੀ ਪੱਤਰ ਭਰੇ ਗਿਆ ਤੇ ਉਮੀਦਵਾਰ ਐਲਾਨ ਦਿੱਤਾ ਗਿਆ ravneetbittu ਨੂੰ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ravneetbittu ਨੂੰ ਜਿਹੜਾ ਹੈਗਾ ਸਰਕਾਰੀ ਕੋਠੀ ਖਾਲੀ ਕਰਨ ਵਾਸਤੇ ਕਿਹਾ ਜਾਂਦਾ, ਜਿਸ ਤੋਂ ਬਾਅਦ ravneetbittu ਜੋ ਹੈ ਦਫ਼ਤਰ ਦੇ ਵਿੱਚ ਰਾਤ ਕੱਟਦਾ ਗੱਦਿਆਂ ਦੇ ਉੱਪਰ ਸੋ ਕੇ, ਤੇ ਕੁਝ ਸਮੇਂ ਬਾਅਦ ਇੱਕ ਬਿਆਨ ਸਾਹਮਣੇ ਆਉਂਦਾ ਹੈਗਾ ਜਿੱਥੇ ravneetbittu ਕਹਿੰਦਾ ਹੈ ਕਿ ਮੈਨੂੰ ਤਾਂ ਬਦਲਾਖੋਰੀ ਦੀ ਰਾਜਨੀਤੀ ਦਾ ਸ਼ਿਕਾਰ ਬਣਾਇਆ ਜਾ ਰਿਹਾ, ਚੋਣਾਂ ਤੋਂ ਪਹਿਲਾਂ ਮੇਰੇ ਸਿਰ ਦੇ ਉੱਪਰੋਂ ਛੱਤ ਜਿਹੜੀ ਹੈ ਖੋਹ ਲਈ ਜਾਂਦੀ ਹੈ, ਮੇਰੇ ਬੱਚੇ ਰੁਲਣ ਵਾਸਤੇ ਮਜਬੂਰ ਹੋ ਗਏ ਨੇ। ਕਿਤੇ ਨਾ ਕਿਤੇ ਬਿਆਨ ਜਿਹੜਾ ਹੈਗਾ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਸੀ, ਕਿਉਂਕਿ ravneetbittu ਨੂੰ ਜਿਸ ਕੋਠੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ, ਉਸ ਕੋਠੀ ਦੇ ਵਿੱਚੋਂ ravneetbittu ਨੂੰ ਬਾਹਰ ਇਸ ਕਰਕੇ ਕੱਢਿਆ ਗਿਆ ਸੀ ਕਿਉਂਕਿ ਲਗਾਤਾਰ 8-10 ਸਾਲਾਂ ਤੋਂ ravneetbittu ਦੇ ਵੱਲੋਂ ਇਸ ਕੋਠੀ ਦੇ ਉੱਤੇ ਕਬਜ਼ਾ ਕੀਤਾ ਗਿਆ ਸੀ ਤੇ ਕਰੋੜਾਂ ਰੁਪਏ ਦਾ ਜਿਹੜਾ ਹੈਗਾ ਜੁਰਮਾਨਾ ਵੀ ravneetbittu ਨੂੰ ਭਰਨਾ ਪਿਆ ਸੀ। ਜੀ ਹਾਂ, 10 ਸਾਲਾਂ ਤੋਂ ਧੱਕੇ ਦੇ ਨਾਲ ravneetbittu ਸਰਕਾਰੀ ਕੋਠੀ ਦੇ ਉੱਪਰ ਕਬਜ਼ਾ ਕਰੀ ਬੈਠਾ ਸੀ ਤੇ ਕਿਸੇ ਵੀ ਤਰ੍ਹਾਂ ਦਾ ਸਰਕਾਰੀ ਬਿੱਲ ਨਾ ਭਰਨ ਵਾਲੇ ravneetbittu ਨੂੰ ਐਮਪੀ ਨੂੰ 1 ਕਰੋੜ 82 ਲੱਖ ਰੁਪਏ ਦਾ ਜੁਰਮਾਨਾ ਭਰਨਾ ਪਿਆ ਸੀ, ਜਿਸ ਤੋਂ ਬਾਅਦ ਉਹ ਲਾਈਵ ਹੋ ਕੇ ਇਸ ਨੂੰ ਬਦਲਾਖੋਰੀ ਦੱਸਦਾ ਕਿ ਨਹੀਂ ਸ਼ਰਮ ਦੀ ਗੱਲ ਹੈ ਕਿ ਅਜਿਹਾ ਲੀਡਰ ਜੋ ਹੈ ਲੋਕਾਂ ਦਾ ਨੁਮਾਇੰਦਾ ਹੈ।
ਮੈਂ ਤਾਂ ਕਿਸਾਨਾਂ ਲਈ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ ਸੀ, ਇਹ ਤਾਂ ਫੇਰ ਛੱਤ ਆ ਸਿਰ ਤੇ। ਗੱਦੇ ਲੱਗਦੇ ਨੇ, ਥੱਲੇ ਪਵਾਂਗੇ ਆਰਾਮ ਦੇ ਨਾਲ। ਤੇ ਇਹ ਗੱਲਾਂ ਜਿਹੜੀਆਂ ਨੇ, ਜਦੋਂ ਤੁਸੀਂ 4 ਤਰੀਕ ਨੂੰ ਕਿਰਪਾ ਕਰੋਗੇ, ਤੁਹਾਡੀ ਕਿਰਪਾ ਨਾਲ ਉਦੋਂ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਗੱਲ ਨਹੀਂ, ਮੇਰੀ ਦਾਦਾ ਜੀ ਦੀ ਜਿਹੜੀ ਨਿਸ਼ਾਨੀ ਮੈਨੂੰ ਜ਼ਮੀਨ ਮੇਰੇ ਕੋਲ ਕੋਟਲੀ ਪਿੰਡ ਸੀ, ਜਿਹੜੇ ਮੇਰੇ ਪਿਤਾ ਜੀ ਜਦੋਂ ਮੈਂ 10 ਸਾਲ ਦਾ ਸੀ, ਮੇਰੇ ਪਿਤਾ ਜੀ ਜਦੋਂ ਚਲੇ ਗਏ ਸੀ, ਉਹੀ ਮੇਰੇ ਕੋਲ ਇੱਕ ਜ਼ਮੀਨ ਸੀ ਜਿਹੜੀ ਮੈਨੂੰ, ਉਹ ਵੀ ਅੱਜ ਮੇਰੇ ਹੱਥੋਂ ਇਹ ਭਗਵੰਤ ਮਾਨ ਐਂਡ ਕੰਪਨੀ ਸਰਕਾਰ ਨੇ, ਇਹ ਕੇਜਰੀਵਾਲ ਨੇ, ਉਹ ਵੀ ਮੇਰੇ ਤੋਂ ਖੋਹੀ ਹੈ।
ਪਿਛਲੇ ਦਿਨਾਂ ਦੇ ਵਿੱਚ ਵੀ ਸਿਮਰਜੀਤ ਬੈਂਸ ਦੇ ਨਾਲ ravneetbittu ਦੇ ਇੱਕ ਆਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਸਨੇ ਪੱਗ ਨੂੰ ਨਕਲੀ ਪੱਗ ਦੱਸਿਆ ਸੀ, ਬੇਤੁਕੀਆਂ ਜਿਹੀ ਗੱਲਾਂ ਕੀਤੀਆਂ ਸੀ ਤੇ ਭੜਕਾਊ ਬਿਆਨ ਦਿੱਤਾ ਸੀ, ਜਿਸ ਨਾਲ ਸਿੱਖ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਗਿਆ ਸੀ। ਕੀ ਇਹ ਬਿਆਨ, ਆਓ ਜਰਾ ਸੁਣ ਲੈਂਦੇ ਹਾਂ।
ਦੁਕਾਨ ਬੰਦ ਹੋ ਜੂ ਸਾਲਿਓ, ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ, ਰੱਬ ਨੇ ਦੇਣਾ ਆਪਣਾ।
ਹਾਂ ਬਿਲਕੁਲ, ਮੱਥੇ ਦੀ ਤਕਦੀਰ, ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ ਬਿੱਟੂ ਜੀ, ਮਿਲਣੀ ਮਿਲਣੀ।
ਮੈਂ ਕਈ ਗੱਲਾਂ, ਮੈਨੂੰ ਕੀ ਮਾੜਾ ਲੱਗਦਾ ਸੀ, ਇੱਕ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਏ ਜੇ ਇਹਨਾਂ ਨੂੰ ਭਿੜਕ ਪੈ ਗਈ, ਵੀ ਰਾਹ ਨਾ ਦਈਏ ਕਿਸੇ ਨੂੰ ਵੀ, ਨਾ ਰਾਜੇ ਨੂੰ ਨਾ ਬਾਜਵੇ ਨੂੰ। ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ, ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਵੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ, ਉਹ ਹੋ ਹੋ ਆ ਗਿਆ ਸੀਐਮ, ਬਣ ਗਿਆ ਸੀਐਮ।
ਜੀ। ਹੂੰ।
ਵੈਸੇ ਤਾਂ ਇਸ ਦੇਸ਼ ਦੇ ਵਿੱਚ ਲੋਕਾਂ ਵਾਸਤੇ ਕਾਨੂੰਨ ਤਰ੍ਹਾਂ ਤਰ੍ਹਾਂ ਦੇ ਬਣੇ। ਜੇਕਰ ਕੋਈ ਚੋਰੀ ਕਰ ਲੈਂਦਾ ਤਾਂ ਉਸ ਨੂੰ ਕੁਝ ਮਹੀਨਿਆਂ ਦੀ ਸਜ਼ਾ ਦਿੱਤੀ ਜਾਂਦੀ ਹੈ। ਜੇਕਰ ਅਸੀਂ ਕਿਸੇ ਦਾ ਪੈਸਾ ਹੜੱਪ ਲੈਂਦੇ ਹਾਂ ਤਾਂ ਸਾਨੂੰ ਜਿਹੜਾ ਹੈਗਾ ਕਾਰਵਾਈ ਦਾ ਜਿਹੜਾ ਨਤੀਜਾ ਭੁਗਤਣਾ ਪੈਂਦਾ। ਪਰ ਅਫਸੋਸ ਇਸ ਦੇਸ਼ ਦੇ ਵਿੱਚ ਸਿਰਫ ਆਮ ਲੋਕਾਂ ਦੇ ਉੱਤੇ ਤਸ਼ੱਦਦ ਹੋ ਰਹੀ ਹੈ, ਬਲਕਿ ਇਹਨਾਂ ਲੀਡਰਾਂ ਤੇ ਕਿਸੇ ਵੀ ਤਰ੍ਹਾਂ ਦੀ ਤਸ਼ੱਦਦ ਨਹੀਂ ਹੋ ਰਹੀ। ਜਦਕਿ ravneetbittu ਨੇ 10 ਸਾਲ ਤੱਕ ਨਾ ਕੋਈ ਬਿੱਲ ਭਰਿਆ, ਨਾ ਕੋਈ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਦਿੱਤਾ, ਸਿਰਫ ਫ੍ਰੀ ਦੇ ਵਿੱਚ ਉਸਨੇ ਸਰਕਾਰੀ ਕੋਠੀ ਦੇ ਵਿੱਚ ਮਜ਼ੇ ਲਏ ਨੇ ਤੇ ਹੁਣ ਆਮ ਲੋਕ ਜਿਹੜੇ ਨੇ ਪਰੇਸ਼ਾਨ ਆ ਚੁੱਕੇ ਨੇ ravneetbittu ਤੋਂ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ravneetbittu ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੋਟ ਨਹੀਂ ਪਾਵਾਂਗੇ। ਖੈਰ, ਤੁਹਾਡੇ ਕੀ ਵਿਚਾਰ ਨੇ ravneetbittu ਦੇ ਬਾਰੇ, ਉਸਦੀ ਬਦਲਾਖੋਰੀ ਦੀ ਨੀਤੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ravneetbittu ਜੋ ਕਿ ਬੀਜੇਪੀ ਦੀ ਮਕਾਨ ਤੇ ਨਹੀਂ ਜਾਣਾ ਚਾਹੁੰਦਾ ਸੀ, ਅੱਜ ਬੀਜੇਪੀ ਦਾ ਲੀਡਰ ਜਿਹੜਾ ਹੈਗਾ ਬਣ ਚੁੱਕਿਆ। ਜੇਕੇ ਬਿੱਟੂ ਦੇ ਬਾਰੇ ਤੁਹਾਡਾ ਕੀ ਕਹਿਣਾ? ਜੋ ਵੀ ਤੁਹਾਡੇ ਦਿਲ ਦੇ ਵਿੱਚ ਆਉਂਦਾ, ਜੋ ਵੀ ਤੁਹਾਡੇ ਦਿਲ ਦੇ ਵਿਚਾਰ ਨੇ, ਕਮੈਂਟਾਂ ਦੇ ਵਿੱਚ ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ।